ਲਓ ਜੀ, ਇਹ ਆਪਾਂ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਇਆ ਸੀਗਾ ਪਹਿਲਾਂ, ਤੇ ਇਹ ਆਪਾਂ ਹੁਣ ਬਣਾ ਕੇ ਤਿਆਰ ਇੰਨੀ ਕਰ ਲਈ, ਤੁਹਾਨੂੰ ਦਿਖਾਉਣੀ ਆ। ਤੇ ਇਹ ਦੇਖੋ ਜੀ, ਆਪਾਂ ਨਾ ਅੱਧ ਦੇ ਵਿੱਚੋਂ ਵਧਾਉਣ ਲੱਗੇ ਸੀਗੇ। ਆਹ ਦੇਖੋ, ਅੱਧ ਅੱਧੀ ਕਰਕੇ ਇਹ ਆਪਾਂ ਇੱਥੇ ਇੱਕ ਤੋਂ ਸ਼ੁਰੂ ਕੀਤਾ ਸੀ ਆਹ ਚੀਜ਼ ਇੱਥੋਂ, ਤੇ ਆਪਾਂ ਛੇ ਵਾਰੀ ਵਧਾਉਣਾ ਵਧਾਉਣਾ ਵਾ। ਜਿਹੜੀਆਂ ਗਲੀਆਂ ਜਿਹੀਆਂ ਛੇ ਹੋਣੀਆਂ ਚਾਹੀਦੀਆਂ। ਇਹ ਵਧਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਦੇਖੋ ਜੀ, ਆਪਾਂ ਇੰਨਾ ਤਾਂ ਇੰਨਾ ਇੰਨਾ ਸਿੱਧਾ ਹੀ ਤੁਸੀਂ ਇਸ ਤਰ੍ਹਾਂ ਬੁਣਨਾ, ਇਹਦੇ ਵਿੱਚ ਕੁਛ ਨਹੀਂ ਕਰਨਾ ਗਾ। ਬਸ ਤੁਸੀਂ ਇੱਥੋਂ ਹੀ ਆਪਾਂ ਵਧਾਉਣੀ ਆ। ਛੱਬੀ ਜੋਟੇ ਤੋਂ ਆਪਾਂ ਨੂੰ ਤਰਤਾਲੀ ਬਿਆਲੀ ਜੋਟੇ ਕਰਨੀ ਚਾਹੀਦੀ ਨੇ। ਦੇਖੋ ਜੀ, ਆਹ ਬਣ ਤਾਂ ਇੱਥੋਂ ਜਿਹੜਾ ਵਲ ਪਾਉਣਾ ਹੈਗਾ, ਧਾਗਾ ਮੂਹਰੇ ਕਰ ਲਓ, ਮੂਹਰੇ ਕਰਕੇ ਇਹਨੂੰ ਬੁਣ ਲਓ। ਆਹ ਧਾਗਾ ਮੂਹਰੇ ਆ, ਇਹ ਵੱਧ ਗਈ ਇੱਥੋਂ ਇੱਥੋਂ ਹਰ ਵਾਰੀ ਵਧੀ ਜਾਣੀ ਆਹ ਚੀਜ਼ਾਂ। ਆਹ ਜਿਹੜੀ ਮੋਰੀ ਆ, ਨਹੀਂ ਨਹੀਂ ਆਪਾਂ ਇੱਧਰਲੇ ਪਾਸੇ ਵਧਾ ਲਈ, ਇੱਧਰ ਬੁਣਨਾ ਹੀ ਸੀਗਾ, ਵਧਣਾ ਤਾਂ ਇੱਧਰੋਂ ਸੀਗਾ। ਦੇਖੋ, ਮੂਹਰੇ ਧਾਗਾ ਕਰਕੇ ਬੁਣ ਲਓ। ਇਹ ਤੁਸੀਂ ਇੱਕ ਕਲਰ ਦੀਆਂ ਵੀ ਬਣਾ ਸਕਦੇ ਆ, ਦੋ ਕਲਰ ਦੀਆਂ, ਤਿੰਨ ਦੀਆਂ, ਜਿੰਨੀਆਂ ਤੁਸੀਂ ਚਾਹੋ। ਬਾਕੀ ਆਪਾਂ ਸਿੱਧਾ ਹੀ ਬੁਣ ਲੈਣਾ ਹੈਗਾ। ਫਿਰ ਇੰਨਾ ਸਿੱਧਾ ਬੁਣ ਲੈਣਾ। ਫਿਰ ਆਪਾਂ ਜਿੱਥੋਂ ਵਧਾਉਣੀ ਆ, ਮੋਰੀ ਬਣ ਕੇ ਆਪਣੀ ਤਿਆਰ ਹੋਈ ਹੈ, ਫਿਰ ਆਪਾਂ ਤੁਹਾਨੂੰ ਉੱਥੇ ਫੇਰ ਦਿਖਾਉਣੀ ਆ। ਦੇਖੋ, ਲਓ ਜੀ, ਫਿਰ ਆਪਣੀ ਤੇ ਮੋਰੀ ਆ ਗਈ। ਇੱਥੇ ਸੀ ਆਪਣੇ ਕੋਲੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਤੇ ਹੁਣ ਆਪਣੇ ਕੋਲੇ ਨੌ ਆ ਗਈ। ਲਓ ਜੀ, ਇਹ ਤੁਸੀਂ ਮੋਰੀਆਂ ਨਾ ਛੇ ਕਰ ਲਓ, ਪੰਜ ਕਰ ਲਓ, ਸਾਈਜ਼ ਦੇ ਹਿਸਾਬ ਨਾਲ। ਇਹ ਵਾ ਛੇ ਛੇ ਮੋਰੀਆਂ ਦੀ ਆਪਾਂ ਕੀਤਾ ਵਾ। ਦੇਖੋ, ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤੁਸੀਂ ਇੱਕ ਕਲਰ ਵੀ ਬਣਾ ਸਕਦੇ ਆ। ਇਹਦੇ ਵਿੱਚ ਤੁਸੀਂ ਸਿੱਧਾ ਹੀ ਬਣਾਉਣਾ, ਇਹਦੇ ਵਿੱਚ ਕੁਛ ਨਹੀਂ ਵਾਧ ਘਾਟ ਕੁਛ ਨਹੀਂ ਕਰਨੀ। ਲਓ ਜੀ, ਬਸ ਇਹਦੇ ਵਿੱਚ ਆਪਾਂ ਸਿੱਧਾ ਹੀ ਬੁਣ ਲੈਣਾ ਹੈਗਾ। ਤੇ ਇਹ ਤਾਂ ਸਿੱਧਾ ਹੀ ਹੈ, ਇਹਦੇ ਵਿੱਚ ਆਪਾਂ ਕੁਛ ਡਿਜ਼ਾਈਨ ਨਹੀਂ ਕਰਨਾ ਹੈਗਾ। ਇਹ ਤੁਹਾਨੂੰ ਦਿਖਾਉਣੀ ਆ ਤੁਹਾਨੂੰ। ਦੇਖੋ ਜੀ, ਇਹ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਤਾਂ ਸਿੱਧੇ ਹੀ ਬਣਾਉਣਾ ਆਹ ਚੀਜ਼ਾਂ ਨਾ, ਜਿਹੜੀਆਂ ਆਹ ਚੀਜ਼ਾਂ ਇਹ ਸਿੱਧੀਆਂ ਹੀ ਬਣਾਉਣੀਆਂ ਆਹ ਚੀਜ਼ਾਂ।
ਇੱਥੋਂ ਤੋਂ ਸਿੱਧੇ ਬੁਣਨਾ, ਆਹ ਡਿਜ਼ਾਈਨ ਧਰਿਆ ਜਾਂਦਾ ਵਾ। ਜਦੋਂ ਇਹ ਛੇ ਮੋਰੀਆਂ ਹੋ ਗਈਆਂ, ਜੇ ਤੁਸੀਂ ਜ਼ਿਆਦਾ ਵੱਡਾ ਕਰਨੇ ਸੱਤ ਕਰ ਲਓ, ਜੇ ਛੋਟੀਆਂ ਪਾਉਣੀਆਂ ਤੁਸੀਂ ਪੰਜ ਕਰ ਸਕਦੇ ਆ। ਫਿਰ ਆਪਾਂ ਇੱਥੋਂ ਸਟਾਰਟ ਕਰ ਲਿਆ, ਇਹ ਛੇ ਆਪਾਂ ਇੱਥੇ ਛੱਡਤੀਆਂ ਗਲੀਆਂ, ਇੱਥੋਂ ਇੱਥੋਂ ਸ਼ੁਰੂ ਕੀਤਾ ਸੀ, ਫਿਰ ਆਪਾਂ ਆਹ ਚੀਜ਼ ਤੋਂ ਵਧਾ ਲਿਆ, ਇੱਥੋਂ ਲਾ ਕੇ ਸਟਾਰਟ ਕਰ, ਛੇ ਆਪਾਂ ਇੱਥੋਂ ਪਾ ਲਈਆਂ, ਇਹਦੇ ਵਿੱਚ ਪਰਪਲ ਕਲਰ ਦੇ ਵਿੱਚ ਛੇ ਪਾ ਲਈਆਂ, ਛੇ ਪੂਰੀਆਂ ਹੋਈਆਂ, ਫਿਰ ਆਪਾਂ ਇੱਥੋਂ ਸ਼ੁਰੂ ਕਰ ਲਿਆ, ਇੱਥੋਂ ਫਿਰ ਆਪਾਂ ਛੇ ਕਰ ਲਈਆਂ। ਦੇਖੋ ਜੀ, ਛੇ ਤੀਹ ਅਠਾਰਾਂ, ਇਹ ਅਠਾਰਾਂ ਗਲੀਆਂ ਹੋ ਗਈਆਂ ਆਪਣੀਆਂ, ਛੇ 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 ਇੱਥੋਂ ਕਰਕੇ ਆਪਣੀਆਂ ਅਠਾਰਾਂ ਹੋ ਗਈਆਂ ਅਤੇ ਇੱਥੋਂ ਆਪਾਂ ਪੱਚੀ ਜੋਟੇ ਰੱਖਿਆ ਆਹ ਚੀਜ਼, ਇੱਥੋਂ ਆਪਣੇ ਹੋ ਗਏ ਬਿਆਲੀ ਬਿਆਲੀ ਜੋਟੇ। ਇੱਥੋਂ ਇੱਥੋਂ ਆ ਕੇ ਤੁਸੀਂ ਅੱਧ 'ਤੇ ਕਰ ਲੈਣਾ ਹੈਗਾ। ਤੁਸੀਂ ਆਹ ਬਣਾ ਲਿਆ, ਆਹ ਕਲਰ 'ਤੇ, ਇਹ ਤੁਸੀਂ ਅੱਡ ਕਰ ਲੈਣਾ। ਲਓ ਜੀ, ਇਹ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਤੁਸੀਂ ਸਿਲਾਈ ਕਿਵੇਂ ਕਰਨਾ। ਦੇਖੋ ਜੀ, ਸਿਲਾਈ ਕਰਨ ਦਾ ਵੀ ਤੁਹਾਨੂੰ ਦੱਸਦੇ ਵੀ ਕਿੱਦਾਂ ਤੁਸੀਂ ਸਿਲਾਈ ਕਰਨਾ ਵਾ। ਲਓ ਜੀ, ਤੁਸੀਂ ਇਸ ਤਰ੍ਹਾਂ ਫੜ ਲੈਣਾ ਲੜ, ਤੁਸੀਂ ਇੱਥੋਂ ਤੋਂ ਲੈ ਕੇ ਆਹ ਚੀਜ਼ ਤੁਸੀਂ ਇਸ ਤਰ੍ਹਾਂ ਸਿਲਾਈ ਕਰਨੀ ਆ। ਫਿਰ ਆਹ ਅੰਗੂਠਾ ਤੁਸੀਂ ਇਹ ਸਿਲਾਈ ਐਂ ਕਰਨਾ। ਲਓ ਜੀ, ਦੇਖੋ, ਆਪਾਂ ਦਿਖਾ ਦਿੰਦੇ ਹਾਂ ਬਣਾ ਕੇ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦੀਆਂ ਨੇ। ਲਓ ਜੀ, ਆਹ ਚੀਜ਼ ਆਪਾਂ ਸਿਲਾਈ ਕਰ ਲਈ। ਹੁਣ ਤੁਸੀਂ ਇਹਨਾਂ ਨੂੰ ਵੀ ਇੱਥੋਂ ਫੜ ਲੈਣਾ, ਆਹ ਚੀਜ਼ ਨੂੰ, ਇਹ ਅੰਗੂਠੇ ਨੂੰ ਵੀ ਇੱਕ ਸਾਰ ਰੱਖ ਲੈਣਾ, ਨਾ ਵਧਾਉਣਾ ਨਾ ਇਹਨੂੰ ਘਟਾਉਣਾ। ਤੁਸੀਂ ਦੇਖੋ, ਇਹ ਆਪਾਂ ਆਹ ਜਿਹੜਾ ਆਪਣੇ ਕੋਲੇ ਧਾਗਾ ਪਿਆ ਵਾ, ਆਪਾਂ ਇਹਦੀ ਮਦਦ ਦੇ ਨਾਲ ਹੀ ਇਹਨਾਂ ਨੂੰ ਇਸ ਤਰ੍ਹਾਂ ਜੋੜ ਲੈਂਦੇ ਹਾਂ। ਦੇਖੋ, ਲਓ ਜੀ, ਇਹ ਆਪਾਂ ਧਾਗਾ ਇੱਥੋਂ ਦੀ ਕੱਢ ਲੈਂਦੇ ਹਾਂ, ਇਹਨੂੰ ਬਾਅਦ ਚ ਆਪਾਂ ਕੱਟ ਦਾਂਗੇ। ਇਹਨੂੰ ਮੈਂ ਛੱਡ ਦਿੰਦੇ ਹਾਂ, ਸੂਈ ਲਈ ਕੱਢ। ਲਓ ਜੀ, ਲਓ ਜੀ, ਹੁਣ ਆਪਾਂ ਆਹ ਧਾਗਾ ਇੱਥੋਂ ਕੱਢ ਲੈਣਾ। ਚਲੋ ਜੀ, ਵੀਡੀਓ ਕਾਫੀ ਲੰਮੀ ਹੋ ਜੂਗੀ। ਇਹ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਆਹ ਚੀਜ਼ ਜੋੜਦੇ ਹਾਂ। ਲਓ ਜੀ, ਆਪਾਂ ਆਹ ਚੀਜ਼ ਜੋੜਦੇ ਹਾਂ। ਲਓ ਜੀ, ਆਹ ਤੁਸੀਂ ਧਾਗਾ ਆਪਾਂ ਪਾ ਲਿਆ। ਹੁਣ ਆਪਾਂ ਇੱਥੋਂ ਤੱਕ ਬਣਾ ਕੇ ਤਿਆਰ ਕਰਕੇ ਤੁਹਾਨੂੰ ਫਿਰ ਦਿਖਾਉਣੀ। ਲਓ, ਆਹ ਚੀਜ਼ ਇਹਨੂੰ ਆਪਾਂ ਸਾਰੀ ਨੂੰ ਸਿਲਾਈ ਇੱਥੋਂ ਤੱਕ ਕਰਦੇ। ਲਓ ਜੀ, ਇਹ ਆਪਾਂ ਸਿਲਾਈ ਕਰ ਲਿਆ, ਇੱਥੋਂ ਤੋਂ ਲੈ ਕੇ ਆਹ ਚੀਜ਼ ਤੱਕ ਆਪਾਂ ਸਿਲਾਈ ਕਰ ਲਈ। ਹੁਣ ਆਪਾਂ ਆਹ ਮਗਰਲੀ ਸਾਈਡ ਸਿਲਾਈ ਕਰਾਂਗੇ। ਹੁਣ ਆਪਾਂ ਆਹ ਚੀਜ਼ ਹੈ ਜਿਹੜੀ ਇਹ ਇਹਨੂੰ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਸਿਲਾਈ ਕਰਦੇ ਹਾਂ, ਫਿਰ ਤੁਹਾਨੂੰ ਬਣਾ ਬਣ ਕੇ। ਲਓ ਜੀ, ਦੇਖੋ, ਲਓ ਜੀ, ਆਹ ਚੀਜ਼ ਵੀ ਆਪਾਂ ਬੈਕ ਸਾਈਡ ਬਣਾ ਕੇ ਤਿਆਰ ਕਰ ਲਈ ਸਿਲਾਈ। ਸਿਉਣੀ ਲਈ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ ਇਹ। ਲਓ ਜੀ, ਇਹ ਆਪਾਂ ਪਾ ਲਈ ਜਰਾਬ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਤੇ ਆਹ ਚੀਜ਼ ਵੀ ਆਪਾਂ ਥੋੜ੍ਹੀ ਜਿਹੀ ਨਾ ਜੋਟੇ ਪੱਚੀ ਕੁ ਰੱਖੇ ਸੀ ਵੀ ਲਵੇ ਨਾ। ਲਓ ਜੀ, ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈ, ਕਿੰਨੇ ਵਧੀਆ ਗੁੱਠੇ ਨਿਕਲੇ ਹੋਏ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਲਓ ਜੀ, ਇੱਕ ਕਲਰ ਦੀਆਂ ਬਣਾਓ, ਦੋ ਦੀਆਂ ਬਣਾਓ, ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਆ। ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਆਪਣੀ ਜਰਾਬ ਲੱਗੀ ਤੁਹਾਨੂੰ। ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਲਓ ਜੀ, ਇਹ ਆਪਣੇ ਆਰਡਰ ਵਾਲੀਆਂ ਹੀ ਆ।
ਤੇ ਆਪਾਂ ਘੱਲਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ। ਇਹ ਤੋਂ ਬਾਅਦ ਆਪਾਂ ਤੁਹਾਨੂੰ ਜਸਤਾਨੇ ਦਿਖਾਵਾਂਗੇ, ਜਸਤਾਨੇ ਬਣ ਕੇ ਉਹਨਾਂ ਦੇ ਬਾਰੇ ਵੀ ਦੱਸਾਂਗੇ, ਜਿਹੜਾ ਹੱਥਾਂ 'ਤੇ ਪਾਉਣ ਵਾਲੇ ਗਲਵਸ ਹੁੰਦੇ ਆ, ਜਸਤਾਨੇ ਜਿਹਨਾਂ ਨੂੰ ਬੋਲਦੇ ਆ। ਤੇ ਉਹ ਵੀ ਤੁਹਾਨੂੰ ਦੱਸਾਂ ਕਿੱਦਾਂ ਬਣਦੇ ਆ, ਕਿਉਂਕਿ ਉਹਨਾਂ ਦਾ ਆਰਡਰ ਆਇਆ ਇੱਕ ਨਾਲ ਵੀ ਸਾਨੂੰ ਜਸਤਾਨੇ ਵੀ ਬਣਾ ਕੇ ਘੱਲੋ। ਤੇ ਆਪਾਂ ਬਸ ਸਵੇਰੇ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜੇ ਸਵੇਰੇ ਬਣ ਕੇ ਤਿਆਰ ਹੋ ਗਏ। ਲਓ ਜੀ, ਠੀਕ ਹੈ, ਦੱਸਿਓ ਕਿੰਨੀ ਵਧੀਆ ਜਰਾਬ ਬਣ ਕੇ ਤਿਆਰ ਹੋਈ ਆ। ਆਪਾਂ ਤੁਹਾਨੂੰ ਆਪਦੇ ਪੈਰ 'ਚ ਪਾ ਕੇ ਦਿਖਾ ਦਿੱਤੀ ਆ। ਲਓ ਜੀ, ਕਲਰ ਵੀ ਬਹੁਤ ਸੋਹਣਾ ਆਪਾਂ ਕੀਤਾ ਵਾ। ਲਓ ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਬਣਾਈ ਵੀ ਦੱਸ ਦਿੱਤੀ ਆ। ਬਹੁਤ ਵਧੀਆ ਫਿੱਟ ਆਈ ਆ, ਬਣ ਕੇ ਤਿਆਰ ਹੋਈ ਆ।